ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਪੰਜਾਬ ਦੇ ਵੱਖ-ਵੱਖ ਹਿੱਸਿਆਂ ਤੋਂ। ਤੁਹਾਨੂੰ ਦੱਸ ਦਈਏ ਕਿ ਇਹ ਤਸਵੀਰਾਂ ਜੋ ਤੁਸੀਂ ਦੇਖਦੇ ਪਏ ਹੋ ਫਤਿਹਗੜ੍ਹ ਚੂੜੀਆਂ ਦੀਆਂ ਨੇ, ਜਿੱਥੇ ਕਿ ਬਲਵੀਰ ਸਿੰਘ ਪੰਨੂ ਪਹੁੰਚਦੇ ਨੇ ਤੇ ਆਪਣੇ ਇਲਾਕੇ ਦੇ ਵਿੱਚ ਜਿਹੜਾ ਆ ਪੰਜਾਬ ਰੋਸ਼ਨ ਨੂੰ ਲੈ ਕੇ ਜਿਹੜਾ ਆ ਮੁਹਿੰਮ ਸ਼ੁਰੂ ਕਰ ਦਿੱਤੀ, ਜਿੱਥੇ ਕਿ ਉਹਨਾਂ ਨੇ ਟਰਾਂਸਫਾਰਮ ਲਗਾ ਕੇ ਤੇ ਜਿਹੜਾ ਆ ਵੱਡੇ 100 ਕੇਵੀ ਟਰਾਂਸਫਾਰਮਾਂ ਦਾ ਜਿਹੜਾ ਆ ਉਦਘਾਟਨ ਕੀਤਾ। ਤੁਹਾਨੂੰ ਦੱਸ ਦਈਏ ਕਿ ਇੱਧਰ ਪੰਨੂ ਹੋਣਾ ਨੇ ਵੀ ਜਿਹੜਾ ਆ ਇਹਨਾਂ ਦਾ ਉਦਘਾਟਨ ਕਰ ਦਿੱਤਾ। 100 ਕੇਵੀ ਟਰਾਂਸਫਾਰਮਰ ਜਿਹੜੇ ਨੇ ਉਹ ਲਗਾਏ ਤੇ ਫਤਿਹਗੜ੍ਹ ਚੂੜੀਆਂ ਵਾਸੀਆਂ ਨੂੰ ਜਿਹੜਾ ਆ ਉਹ ਦਿੱਤੀ ਸਹੂਲਤ ਤਾਂ ਕਿ ਬਿਜਲੀ ਬੰਦ ਨਾ ਹੋਵੇ। ਤੁਹਾਨੂੰ ਦੱਸ ਦਈਏ ਕਿ ਅਜੇ ਕੱਲ੍ਹ ਹੀ ਜਿਹੜੀ ਏ ਉਹ ਭਗਵੰਤ ਸਿੰਘ ਮਾਨ ਹੋਣਾ ਨੇ ਸਵੇਰੇ ਸਵੇਰੇ ਜਿਹੜਾ ਆ ਅਨਾਉਂਸ ਕੀਤਾ ਸੀ ਕਿ 5000 ਕਰੋੜ ਦੇ ਨਾਲ ਰੋਸ਼ਨ ਪੰਜਾਬ ਦੀ ਜਿਹੜੀ ਇਹ ਸ਼ੁਰੂਆਤ ਕਰ ਦਿੱਤੀ ਗਈ ਏ ਕਿ ਪੰਜਾਬ ਬਿਜਲੀ ਬੋਰਡ ਦੇ ਵਿੱਚ ਜਿਹੜਾ ਆ ਉਹ ਵੱਖ-ਵੱਖ ਤਰੀਕੇ ਦੇ ਨਾਲ ਵਧੀਆ ਕੰਮ ਕਰਾਏ ਜਾਣਗੇ ਤਾਂ ਕਿ ਬਿਜਲੀ ਦੇ ਲੱਗ ਰਹੇ ਅਣਚਾਹੇ ਕੱਟਾਂ ਨੂੰ ਰੋਕਿਆ ਜਾਵੇ ਤੇ ਇਹਨਾਂ ਕੱਟਾਂ ਨੂੰ ਰੋਕ ਕੇ ਜਿਹੜਾ ਆ ਲੋਕਾਂ ਨੂੰ ਨਿਰਵਿਘਨ ਬਿਜਲੀ ਦਿੱਤੀ ਜਾਵੇ। ਤੁਹਾਨੂੰ ਦੱਸ ਦਈਏ ਕਿ ਇਸੇ ਮੁਹਿੰਮ ਦੇ ਚੱਲਦਿਆਂ ਪਿੱਛੇ ਤੁਸੀਂ ਤਸਵੀਰਾਂ ਦੇਖੀਆਂ ਫਤਿਹਗੜ੍ਹ ਚੂੜੀਆਂ ਤੋਂ, ਜਿੱਥੇ ਕਿ 100 ਕੇਵੀ ਦੇ ਟਰਾਂਸਫਾਰਮਰ ਰੱਖ ਕੇ ਬਲਵੀਰ ਸਿੰਘ ਪੰਨੂ ਹੋਣਾ ਨੇ ਉਦਘਾਟਨ ਕੀਤਾ ਤੇ ਦੂਸਰੀਆਂ ਇਹ ਤਸਵੀਰਾਂ ਜਿਹੜੀਆਂ ਤੁਸੀਂ ਦੇਖਦੇ ਪਏ ਹੋ, ਇਹ ਤਸਵੀਰਾਂ ਕਾਦੀਆਂ ਤੋਂ ਨੇ, ਜਿੱਥੇ ਕਿ ਸੇਖਵਾਂ ਸਾਹਿਬ ਨੇ ਪਹੁੰਚ ਕੇ ਜਿਹੜਾ ਆ ਐਡਵੋਕੇਟ ਸੇਖਵਾਂ ਸਾਹਿਬ ਜਦੋਂ ਪਹੁੰਚੇ ਤੇ ਉਹਨਾਂ ਨੇ ਵੀ ਇੱਥੇ 100 ਕੇਵੀ ਟਰਾਂਸਫਾਰਮਰ ਦਾ ਜਿਹੜਾ ਆ ਉਹ ਉਦਘਾਟਨ ਕੀਤਾ ਤੇ ਕਿਹਾ ਕਿ ਬਿਜਲੀ ਜਿਹੜੀ ਏ ਉਹ ਨਿਰਵਿਘਨ ਦਿੱਤੀ ਜਾਏਗੀ। ਕਿਸੇ ਤਰ੍ਹਾਂ ਦੇ ਲਗਭਗ ਜਿਹੜਾ ਜਿਵੇਂ ਕਿ ਛੋਟੀਆਂ ਛੋਟੀਆਂ ਪ੍ਰੋਬਲਮਾਂ ਆ ਜਾਂਦੀਆਂ ਸੀ, ਏਸੀ ਬੜੇ ਬੜੇ ਵੱਡੇ ਲੱਗੇ ਨੇ ਤੇ ਉਹਨਾਂ ਕਰਕੇ ਵੀ ਪ੍ਰੋਬਲਮਾਂ ਆ ਜਾਂਦੀਆਂ ਸੀ, ਜਿਹੜੇ ਅਨਨੈਸੈਸਰੀ ਕੱਟ ਲੱਗ ਜਾਂਦੇ ਸੀ, ਉਹਨਾਂ ਕੱਟਾਂ ਤੋਂ ਬਚਣ ਦੇ ਲਈ ਜਿਹੜਾ ਆ ਉਹ ਪੰਜਾਬ ਜਿਹੜਾ ਆ ਰੋਸ਼ਨ ਕੀਤਾ ਜਾਏਗਾ। ਪੰਜਾਬ ਦੇ ਵਿੱਚ ਅਨਨੈਸੈਸਰੀ ਕੱਟ ਨਹੀਂ ਲੱਗਣਗੇ, ਵਧੀਆ ਤਰੀਕੇ ਦੇ ਨਾਲ ਜਿਹੜੀ ਆ ਪੰਜਾਬ ਨੂੰ ਬਿਜਲੀ ਮੁਹੱਈਆ ਕਰਾਈ ਜਾਏਗੀ। ਇਸ ਤੋਂ ਪਹਿਲਾਂ ਜਿਹੜਾ ਆ ਉਹ ਭਗਵੰਤ ਸਿੰਘ ਮਾਨ ਹੋਰੀ 5000 ਕਰੋੜ ਪੰਜਾਬ ਰੋਸ਼ਨ ਦਾ ਜਿਹੜਾ ਆ ਉਹ ਸ਼ੁਰੂਆਤ ਕਰ ਚੁੱਕੇ ਨੇ ਤੇ ਹੁਣ ਪੰਜਾਬ ਦੇ ਵੱਖ-ਵੱਖ ਹਿੱਸਿਆਂ ਤੋਂ ਇਹ ਖਬਰਾਂ ਨਿਕਲ ਕੇ ਆਉਣੀਆਂ ਸ਼ੁਰੂ ਹੋ ਗਈਆਂ ਕਿ ਜਿੱਥੇ ਜਿੱਥੇ ਵੀ ਆਮ ਆਦਮੀ ਪਾਰਟੀ ਦੇ ਵਰਕਰ ਜਾਂ ਐਮਐਲਏ ਨੇ, ਉੱਥੇ ਉੱਥੇ ਹੀ ਜਿਹੜਾ ਆ ਇਹਨਾਂ ਉਦਘਾਟਨਾਂ ਨੂੰ ਕੀਤਾ ਜਾ ਰਿਹਾ ਤੇ ਬਿਜਲੀ ਬੋਰਡ ਦੇ ਜਿਹੜੇ ਨੇ ਉਹ ਟਰਾਂਸਫਾਰਮਰ ਵੱਡੇ ਕੀਤੇ ਜਾ ਰਹੇ ਨੇ। 100-100 ਕੇਵੀ ਦੇ ਜਿਹੜੇ ਟਰਾਂਸਫਾਰਮਰ ਲਾ ਕੇ ਜਿਹੜਾ ਆ ਉਹ ਵਧੀਆ ਤਰੀਕੇ ਦੇ ਨਾਲ ਨਿਰਵਿਘਨ ਬਿਜਲੀ ਦੇਣ ਦੇ ਲਈ ਜਿਹੜਾ ਆ ਉਹ ਸਰਕਾਰ ਵਚਨਬੱਧ ਲੱਗਦੀ ਪਈ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਜਿਹੜਾ ਆ ਉਦਘਾਟਨ ਕਰ ਦਿੱਤਾ ਗਿਆ ਤੇ ਆਓ ਗੱਲ ਕਰਦੇ ਹਾਂ ਦੋਨਾਂ ਪੱਖਾਂ ਦੇ ਨਾਲ, ਪਹਿਲਾਂ ਬਲਵੀਰ ਸਿੰਘ ਪੰਨੂ ਤੇ ਫਿਰ ਦੂਸਰੇ ਪਾਸੇ ਕਾਦੀਆਂ ਤੋਂ ਜਿਹੜਾ ਆ ਉਹ ਐਡਵੋਕੇਟ ਸੇਖਵਾਂ ਸਾਹਿਬ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਆ।
ਉਹ ਸਾਹਿਬ, ਇੱਕ ਤੁਹਾਡੇ ਧਿਆਨ ਚ ਲਿਆਉਣ ਦੀ, ਸ਼ਾਇਦ ਤੁਹਾਨੂੰ ਪਤਾ ਵੀ ਕਿ ਬੱਦੋਵਾਲ ਰੋਡ ਤੇ ਬਹੁਤ ਬੁਰਾ ਹਾਲ, ਵੱਡੇ ਵੱਡੇ ਪਾਣੀ ਜਿਹੜਾ ਵਾ ਉਹ ਗੋਡੇ ਗੋਡੇ ਆ ਤੇ ਲੋਕਾਂ ਨੂੰ ਬਹੁਤ ਪਰੇਸ਼ਾਨੀ ਨਾਲ ਭਰੀ ਜ਼ਿੰਦਗੀ।
ਬੱਦੋਵਾਲ ਰੋਡ ਦਾ ਮੈਂ ਬੇਨਤੀ ਕਰਕੇ ਪਹਿਲਾਂ ਵੀ ਤੁਹਾਨੂੰ ਬੇਨਤੀ ਕੀਤੀ ਵੀ ਬਾਰਿਸ਼ਾਂ ਤੋਂ ਬਾਅਦ ਉਹਨੂੰ ਮੈਂ ਜ਼ਰੂਰ ਸ਼ੁਰੂ ਕਰਾਉਂਗਾ। ਜਿੱਥੋਂ ਤੱਕ ਮੈਨੂੰ ਲੱਗਦਾ ਵੀ ਬੱਦੋਵਾਲ ਰੋਡ ਦਾ ਆਪਣੀ ਆ ਚੁੱਕਾ ਹੈ, ਕਾਫੀ ਪਿੰਡਾਂ ਦੀ ਕੀਤੀ, ਉਹ ਸਾਡੇ ਕੋਲ ਉਹਦਾ ਫੰਡ ਜਾਰੀ ਹੋ ਕੇ ਆ ਚੁੱਕਾ ਹੈ। ਥੋੜੇ ਦਿਨਾਂ ਤੱਕ ਉਹਨੂੰ ਆਪਾਂ ਸ਼ੁਰੂ ਕਰਵਾ ਦੇ।
ਬੱਦੋਵਾਲ ਦਾ ਫਤਿਹਗੜ੍ਹ ਚੂੜੀਆਂ ਬੱਦੋਵਾਲ ਰੋਡ ਆ, ਉਹ ਥਾਣੇ ਦੇ ਪਿਛਲੇ ਪਾਸੇ।
ਨਾਲਾ ਵੇਖੋ ਜੀ, ਸਾਰੇ ਸ਼ਹਿਰ ਦੇ ਸੀਵਰੇਜ ਦੀ ਉਹ ਮੈਂ ਦੇਖਿਆ ਹਾਲਾਤ, ਸ਼ਹਿਰ ਦੇ ਸੀਵਰੇਜ ਦੀ ਬੁਰੀ ਹਾਲਤ ਹੈ। ਸ਼ਹਿਰ ਦੇ ਸੀਵਰੇਜ ਦੀ ਬਹੁਤ ਬੁਰੀ ਹਾਲਤ ਹੈ। ਸ਼ਹਿਰ ਦਾ ਸੀਵਰੇਜ ਵੇਖੋ, ਇਹ ਕੋਸ਼ਿਸ਼ ਕਰਨੀ ਹੈ, ਇੱਕ ਮਹੀਨੇ ਤੋਂ ਬਾਅਦ ਐਮਸੀ ਦੀ ਇਲੈਕਸ਼ਨ ਹੈ। ਮੈਂ ਇਹ ਚੀਜ਼ ਦਾ ਵਚਨ ਦਿੰਦਾ ਵੀ ਤਕੜੇ ਹੋ ਕੇ ਆਪਣੀ ਕਮੇਟੀ ਦੇ ਵਿੱਚ ਆਪਣੇ ਐਮਸੀ ਜ਼ਰੂਰ ਬਣਾਓ, ਆਪਣੀ ਕਮੇਟੀ ਬਣਾਓ, ਆਪਣਾ ਪ੍ਰਧਾਨ ਬਣਾਓ। ਮੈਂ 2027 ਦੀਆਂ ਵੋਟਾਂ ਤੋਂ ਪਹਿਲਾਂ ਪਹਿਲਾਂ ਸ਼ਹਿਰ ਦੇ ਪਾਣੀ ਦੀ ਗੰਦਗੀ ਵੀ ਕੱਢੂੰਗਾ। ਕਈ ਮੈਂ ਬਹੁਤੀ ਗੱਲ ਕੀ ਕਰਨੀ ਆ, ਗਲੀਆਂ ਦੇ ਵਿੱਚ ਮੈਨੂੰ ਪਰਿਵਾਰਾਂ ਨੇ ਮੁਸ਼ਕਲ ਦੱਸੀ ਵੀ ਪਰਿਵਾਰਾਂ ਚੋਂ ਕਚਰਾ ਨਹੀਂ ਗਾ ਨਿਕਲਦਾ। ਕਚਰਾ ਕੱਢਣ ਵਾਸਤੇ ਸਾਡੇ ਸਫਾਈ ਸੇਵਕ ਮੇਰੇ ਕੋਲ ਆਏ, ਉਹਨਾਂ ਵਾਸਤੇ ਇੱਕ ਮੈਂ ਛੋਟੇ ਹਾਥੀ ਛੋਟੀਆਂ ਗੱਡੀਆਂ ਲਿਆ ਕੇ ਦਿੱਤੀਆਂ। ਉਹਨਾਂ ਵਾਸਤੇ ਡਰਾਈਵਰ ਰੱਖਣ ਵਾਸਤੇ ਮਤਾ ਨਹੀਂ ਸੀ ਪਾ ਰਹੇ। ਉਹਨਾਂ ਦਾ ਜਵਾਬ ਸੀ ਵੀ ਜਿਹੜੇ ਗਰਾਊਂਡ ਦੇ ਵਿੱਚ ਉਦਘਾਟਨ ਵਾਲੇ ਦੇ ਡਰਾਈਵਰ ਗੱਡੀਆਂ ਚਲਾ ਕੇ ਰਹੇ, ਉਹੀ ਗੱਡੀਆਂ ਚਲਾਉਣ। ਮੈਂ ਜਿਹੜੀ ਪਹਿਲੋਂ ਗੱਲ ਚੁੱਕਾ, ਭਾਵੇਂ ਕੋਈ ਸ਼ਹਿਰ 'ਚ ਹੈ, ਭਾਵੇਂ ਕੋਈ ਹਲਕੇ ਦਾ ਲੀਡਰ ਹੈ, ਭਾਵੇਂ ਕੋਈ ਵਾਰਡ ਦਾ ਲੀਡਰ ਹੈ, ਉਹਨਾਂ ਦੇ ਮਨ ਦੇ ਵਿੱਚ ਇਹ ਗੱਲ ਬੈਠੀ ਹੈ ਵੀ ਜੇ ਆਮ ਆਦਮੀ ਪਾਰਟੀ ਕੰਮ ਕਰਦੀ ਹੈ ਤੇ ਆਮ ਆਦਮੀ ਪਾਰਟੀ ਦੀ ਚੜ੍ਹਦੀ ਕਲਾ ਹੋਣੀ ਹੈ, ਤੇ ਜੇ ਆਮ ਆਦਮੀ ਪਾਰਟੀ ਅਸੀਂ ਕੰਮ ਕਰਨ ਤੋਂ ਰੋਕਾਂਗੇ ਤੇ ਸ਼ਾਇਦ ਸਾਡੀ ਚੜ੍ਹਦੀ ਕਲਾ, ਉਹ ਬੜਾ ਵੱਡਾ ਭੁਲੇਖਾ ਹੈ। ਨਿਊਟਰਲ ਪਬਲਿਕ ਨੂੰ ਅੱਜ ਕੱਲ੍ਹ ਹਰ ਪਰਿਵਾਰ ਦੇ ਘਰ ਦੇ ਵਿੱਚ ਪੰਜ ਪੰਜ ਫੋਨ ਨੇ। ਹਰ ਪਰਿਵਾਰ ਸੋਸ਼ਲ ਮੀਡੀਆ ਤੇ ਦਿਹਾੜੀ 'ਚ ਘੱਟੋ ਘੱਟ ਫੋਨ ਨੂੰ ਤੇ ਇੱਕ ਦਿਨ ਦੇ ਵਿੱਚ ਘੱਟੋ ਘੱਟ 50 ਵਾਰੀ ਵੇਖਦਾ ਹੈ। ਅੱਜ ਕੱਲ੍ਹ ਹਰ ਕੋਈ ਜਾਣੂ ਹੈ, ਹਰ ਕਿਸੇ ਨੂੰ ਪਤਾ ਹੈ। ਇਸ ਕਰਕੇ ਮੈਂ ਸ਼ਹਿਰ ਵਾਸੀਆਂ ਨੂੰ ਬੇਨਤੀ ਵੀ ਕਰਦਾ, ਕਈ ਕੰਮ
ਪਰ ਉਹਦੇ ਵੀ ਧਿਆਨ ਚ ਲਿਆਇਓ ਉਹਨਾਂ ਨੂੰ।
ਕਈ ਕੰਮ ਜਿਹੜੇ ਆ, ਕਈ ਕੰਮ ਅਸੀਂ ਨਹੀਂ ਕਰ ਪਾ ਰਹੇ, ਉਹਦੇ ਪਿੱਛੇ ਕਾਰਨ ਕੀ ਹੈ? ਕਿਉਂਕਿ ਇੱਕ ਇਲੈਕਟਡ ਸਿਲੈਕਟਡ ਜਿਹੜੇ ਇਲੈਕਟਡ ਬੰਦੇ ਤੁਸੀਂ ਐਮਸੀ ਸ਼ਹਿਰ ਨੇ ਚੁਣੇ ਸੀ, ਉਹ ਸਾਡੀ ਆਪਣੀ ਪਾਰਟੀ ਵੱਲੋਂ ਜਿਹੜੇ ਖਲੋਣਗੇ ਉਹਨਾਂ ਨੂੰ ਚੁਣਨਾ ਬੜਾ ਜ਼ਰੂਰੀ।
ਪੰਨੂ ਸਾਹਿਬ, ਅੱਜ ਵਾਰਡ ਨੰਬਰ 3 ਵਿੱਚ ਜਿਹੜਾ 200 KVA ਦਾ ਟ੍ਰਾਂਸਫਾਰਮਰ ਜੀ, ਇਹਨੂੰ ਅਪਗ੍ਰੇਡ ਕਰਕੇ 300 ਦਾ ਹੋ ਗਿਆ ਜੀ, ਤੇ ਜਿਸ ਨਾਲ ਵਾਰਡ ਨੰਬਰ 3 ਜਾਂ ਇਲਾਕੇ ਨੂੰ ਲੋਕਾਂ ਨੂੰ ਸਹੂਲਤ ਮਿਲੇਗੀ। ਕੀ ਕਹਿੰਦੇ ਜੀ ਤੁਸੀਂ, ਤੁਹਾਡੇ ਵੱਲੋਂ ਉਦਘਾਟਨ ਕੀਤਾ ਗਿਆ?
ਸਭ ਤੋਂ ਪਹਿਲਾਂ ਜੀ ਬਹੁਤ ਬਹੁਤ ਧੰਨਵਾਦ ਉਹਨਾਂ ਭਰਾਵਾਂ ਦਾ ਜਿਨ੍ਹਾਂ ਨੇ ਸਾਨੂੰ ਇਸ ਚੀਜ਼ ਤੋਂ ਜਾਣੂ ਕਰਵਾਇਆ, ਤੇ ਉਹਨਾਂ ਤੋਂ ਬਾਅਦ ਦੇ ਵਿੱਚ ਧੰਨਵਾਦ ਸਾਡੇ ਸਤਿਕਾਰਯੋਗ ਮਹਿਕਮੇ ਦੇ ਐਕਸੀਅਨ ਸਾਹਿਬ, ਐਸਡੀਓ ਸਾਹਿਬ, ਜਿਨ੍ਹਾਂ ਨੇ ਇਹਨਾਂ ਦੀਆਂ ਸਾਡੇ ਭਰਾਵਾਂ ਦੇ ਕਹਿਣ ਕੇ ਪ੍ਰਪੋਜ਼ਲ ਬਣਾ ਕੇ ਸਰਕਾਰ ਨੂੰ ਭੇਜੀਆਂ, ਤੇ ਧੰਨਵਾਦ ਮੰਤਰੀ ਸਾਹਿਬ ਦਾ ਜਿਨ੍ਹਾਂ ਨੇ ਪ੍ਰਵਾਨ ਕੀਤੀਆਂ। ਤੇ ਸਾਡੇ ਵਾਰਡ ਨੰਬਰ 3 ਦੇ ਵਿੱਚ ਇੱਕ ਬੜੀ ਵੱਡੀ ਮੁਸ਼ਕਲ ਸੀ, ਤਕਰੀਬਨ 100 ਤੋਂ 150 ਪਰਿਵਾਰ ਦੀ ਬੜੀ ਵੱਡੀ ਮੁਸ਼ਕਲ ਸੀ। ਗਰਮੀ ਦੇ ਟਾਈਮ ਤੇ ਏਸੀ ਨਹੀਂ ਸੀ ਚੱਲਦੇ ਔਰ ਰਾਤ ਦੇ ਟਾਈਮ ਤੇ ਬੜੇ ਮੈਨੂੰ ਵੀ ਫੋਨ ਕਾਲ ਆਉਂਦੇ ਸੀ, ਸਾਡੇ ਪ੍ਰਧਾਨ ਜੀ ਕਰਦੇ ਸੀ, ਸਾਡੇ ਮੋਹਤਬਾਰ ਭਰਾ ਵੀ ਕਰਦੇ ਸੀ। ਸਭ ਤੋਂ ਪਹਿਲਾਂ ਤੇ ਇਹਨਾਂ ਸਾਰੇ ਜਿਨ੍ਹਾਂ ਭਰਾਵਾਂ ਦਾ ਮੈਂ ਨਾਮ ਲਿਆ, ਇਹਨਾਂ ਦਾ ਧੰਨਵਾਦ, ਤੇ ਨਾਲ ਨਾਲ ਸਾਰੀ ਵਾਰਡ ਨੂੰ ਮੇਰੇ ਵੱਲੋਂ ਵਧਾਈਆਂ।
ਜਿਹੜੇ 200 ਕੇਵੀ ਦੇ ਟਰਾਂਸਫਾਰਮਰ ਨੂੰ ਵਧਾ ਕੇ 300 ਕੇਵੀ ਦਾ ਕਰ ਦਿੱਤਾ ਗਿਆ। ਔਰ ਸ਼ਹਿਰ ਦੀ ਇੱਕ ਹੋਰ ਬੜੀ ਵੱਡੀ ਡਿਮਾਂਡ ਹੈ, ਸ਼ਹਿਰ ਦੇ ਵਿੱਚ ਬਿਜਲੀ ਦੀ ਕਾਫੀ ਵੱਡੇ ਪੱਧਰ ਤੇ ਮੁਸ਼ਕਲ ਆ ਰਹੀ ਹੈ, ਜਿਹਨੂੰ ਥੋੜੇ ਸਮੇਂ ਤੱਕ, ਸ਼ਾਇਦ 1 ਮਹੀਨੇ ਤੱਕ, 1 ਮਹੀਨੇ ਤੱਕ ਇੱਕ ਫੀਡਰ ਜਿਹੜਾ ਹੋਰ ਚਾਲੂ ਕਰ ਦਿੱਤਾ ਜਾਊਗਾ, ਜਿਹੜੀ ਫਤਿਹਗੜ੍ਹ ਚੂੜੀਆਂ ਦੇ ਸ਼ਹਿਰ ਦੇ ਵਿੱਚ ਸਾਡੇ ਦੁਕਾਨਦਾਰ ਭਰਾਵਾਂ ਨੂੰ, ਸਾਡੇ ਜਿਹੜੀ ਰਿਹਾਇਸ਼ੀ ਏਰੀਆ ਵਾ, ਸਾਡੇ ਆਪਣੇ ਪਰਿਵਾਰ ਨੇ, ਸਾਡੇ ਵਾਰਡਾਂ ਦੇ ਜੋ 13 ਵਾਰਡਾਂ 'ਚ ਪਰਿਵਾਰ ਵਸਦੇ ਨੇ, ਉਹਨਾਂ ਪਰਿਵਾਰਾਂ ਨੂੰ ਵੀ ਕਿਸੇ ਤਰ੍ਹਾਂ ਦੀ ਵੀ ਮੁਸ਼ਕਲ ਨਹੀਂ ਆਊਗੀ।
ਇੱਕ ਮਹੀਨੇ ਦਾ।
ਕਿਉਂਕਿ ਸ਼ਹਿਰ ਦੇ ਵਿੱਚ ਮੈਂ 2022 ਦੇ ਵਿੱਚ ਜਦੋਂ ਸਰਕਾਰ ਬਣੀ, ਸ਼ੁਰੂਆਤ ਦੇ ਵਿੱਚ ਜਦੋਂ ਮੈਂ ਸ਼ਹਿਰ ਦੇ ਵਿੱਚ ਆਉਂਦਾ ਸੀ, ਕਈ ਮੈਂ ਵਾਰਡਾਂ ਦੇ ਵਿੱਚ ਸੁੱਖ ਦੁੱਖ ਦੇ ਵਿੱਚ ਜਾਂਦਾ ਸੀ ਤੇ ਬਿਜਲੀ ਵਿਭਾਗ ਵੱਲੋਂ ਬੜੀਆਂ ਮੁਸ਼ਕਲਾਂ ਸਾਨੂੰ ਸਾਡੇ ਪਰਿਵਾਰ, ਸਾਡੇ ਆਪਣੇ ਪਰਿਵਾਰ ਨੇ ਪਰਿਵਾਰ ਦੱਸਦੇ ਸੀ। ਉਹਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਐਸਡੀਓ ਸਾਹਿਬ ਨੂੰ, ਜਈ ਸਾਹਿਬ ਦੇ ਥਰੂ ਐਸਡੀਓ ਸਾਹਿਬ ਨੂੰ, ਐਕਸੀਅਨ ਸਾਹਿਬ ਨੂੰ, ਐਸਈ ਸਾਹਿਬ ਨੂੰ ਔਰ ਸਰਕਾਰ ਨੂੰ ਡਿਮਾਂਡ ਬਣਾ ਕੇ ਭੇਜੀ ਔਰ ਕਾਫੀ ਵੱਡੇ ਪੱਧਰ ਤੇ ਸ਼ਹਿਰ ਦੀ ਹੋਰ ਵੀ ਕੰਮਾਂ ਦੀ ਬਿਜਲੀ ਬੋਰਡ ਦੀ ਡਿਮਾਂਡ ਹੈ। ਤਕਰੀਬਨ 1 ਮਹੀਨੇ ਦੇ ਵਿੱਚ ਵਿੱਚ ਸ਼ਹਿਰ ਨੂੰ ਬਿਜਲੀ ਬੋਰਡ ਵੱਲੋਂ ਹੋਰ ਅਪਗ੍ਰੇਡ ਕੀਤਾ ਜਾਊ। ਹੋਰ ਵੀ ਜੇ ਕੋਈ ਕੰਮ ਕਰਦੇ ਆ, ਵੇਖੋ ਫਿਰ ਵੀ ਜੇ ਕੋਈ ਕਮੀ ਰਹਿ ਜਾਂਦੀ ਹੈ ਤੇ ਮੇਰੀ ਸਾਰੀ ਸ਼ਹਿਰ ਦੇ ਸੰਗਤ ਨੂੰ, ਸਾਡੇ ਸ਼ਹਿਰ ਦੇ ਭੈਣਾਂ ਭਰਾਵਾਂ ਨੂੰ ਬੇਨਤੀ ਹੈ ਵੀ ਜੇ ਤੁਹਾਨੂੰ ਫਿਰ ਵੀ ਕੋਈ ਮਹਿਸੂਸ ਹੋਊਗਾ, ਫੀਡਰ ਚੱਲਣ ਤੋਂ ਬਾਅਦ ਵੀ ਜੇ ਕੋਈ ਮਹਿਸੂਸ ਹੋਵੇਗਾ, ਕਿਸੇ ਤਰ੍ਹਾਂ ਦੀ ਕੋਈ ਬਿਜਲੀ ਬੋਰਡ ਵੱਲੋਂ ਕਮੀ ਮਹਿਸੂਸ ਹੋਊਗੀ, ਸਾਨੂੰ ਜ਼ਰੂਰ ਦੱਸਿਓ। ਅਸੀਂ ਸਾਰੇ ਭਰਾ ਰਲ ਮਿਲ ਕੇ ਉਹਨੂੰ ਦੂਰ ਜ਼ਰੂਰ ਕਰਾਂਗੇ। ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ।
ਉਸ ਅੱਜ ਬੜੀ ਇੱਕ ਦੁਖਦਾਈ ਘਟਨਾ ਵਾਪਰੀ ਹੈ, ਸਿੰਗਰ ਰਾਜਵੀਰ ਸਿੰਘ ਜਵੰਦਾ ਦੇ।
ਦੇਖੋ ਜੀ, ਮੈਂ ਰਾਜਵੀਰ ਜਵੰਦਾ ਜੀ ਨੂੰ, ਤੁਸੀਂ ਯਕੀਨ ਮੰਨਿਓ ਵੀ ਮੈਂ ਇੱਕ ਅੱਜ ਹੀ ਆਪਣੇ ਭਰਾ ਨਾਲ, ਭਰਾ ਮੇਰਾ ਇੱਕ ਆਸਟ੍ਰੇਲੀਆ, ਮੈਂ ਗੱਲ ਕਰ ਰਿਹਾ ਸੀ, ਅਸੀਂ ਇਕੱਠਿਆਂ ਨੇ ਬਹਿ ਕੇ ਕਾਫੀ ਵਾਰੀ ਉੱਥੇ ਰੋਟੀ ਖਾਧੀ, ਚਾਹ ਪੀਤੀ। ਰਾਜਵੀਰ ਜਵੰਦਾ ਜੀ ਬਹੁਤ ਵਧੀਆ ਪਰਿਵਾਰ ਸੀ ਔਰ ਬਹੁਤ ਵਧੀਆ ਸੋਚ ਦੇ ਮਾਲਕ ਸੀ ਉਹ ਭਰਾ ਸਾਡਾ। ਪਰਿਵਾਰਕ ਗਾਣੇ ਸੀ ਉਹਨਾਂ ਦੀ, ਇੱਕ ਪੰਜਾਬੀ ਜਿਹੜੀ ਸੱਭਿਆਚਾਰ ਨੂੰ ਪ੍ਰਮੋਟ ਕਰਨ ਵਾਲੀ ਸੋਚ, ਕਿਸੇ ਦੀ ਧੀ, ਕਿਸੇ ਦੀ ਭੈਣ, ਕਿਸੇ ਦੀ ਮਾਂ, ਪਰਿਵਾਰ ਦਾ ਹਰ ਜੀ ਇਕੱਠੇ ਬੈਠ ਕੇ, ਇਕੱਲੇ ਬੈਠ ਕੇ, ਇਕੱਲੇ ਬੈਠ ਕੇ ਔਰ ਇਕੱਠੇ ਬੈਠ ਕੇ ਵੀ ਪਰਿਵਾਰ ਦੇ ਵਿੱਚ ਵੀ ਉਹਨਾਂ ਦਾ ਗਾਣਾ ਸੁਣ ਸਕਦੇ। ਬੜਾ ਵੱਡਾ, ਬਹੁਤ ਵੱਡਾ ਘਾਟਾ ਪਿਆ, ਬੜੀ ਦੁਖਦਾਈ ਅੱਜ ਜਿਹੜੀ ਖਬਰ ਆਈ ਹੈ। ਅਸੀਂ ਤੇ ਪਰਮਾਤਮਾ ਅੱਗੇ ਇਹੋ ਅਰਦਾਸ ਕਰਦੇ ਵੀ ਪਰਮਾਤਮਾ ਉਹ ਸਾਡੇ ਭਰਾ ਨੂੰ ਜਿੱਥੇ ਵੀ ਰੱਖੇਗਾ ਆਪਣੇ ਚਰਨਾਂ 'ਚ ਰੱਖੀ, ਔਰ ਪਰਿਵਾਰ ਨੂੰ ਬੜਾ ਵੱਡਾ ਘਾਟਾ ਪਿਆ ਹੈ, ਉਸ ਪਰਿਵਾਰ ਨੂੰ ਹੌਸਲਾ ਦੇਈ, ਉਸ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੀ, ਔਰ ਜਿਹੜਾ ਉਹਨਾਂ ਨੂੰ ਘਾਟਾ ਪਿਆ, ਉਹਨਾਂ ਨੂੰ ਇਹ ਘਾਟੇ ਨੂੰ ਸੰਭਣ ਵਾਸਤੇ ਉਹਨਾਂ ਨੂੰ ਇੱਕ ਬਲ ਬਖਸ਼ੀ।
ਤਰਨਤਾਰਨ ਜਿਮਨੀ ਚੋਣ ਨੂੰ
ਦੇਖੋ ਜੀ, ਤਰਨਤਾਰਨ ਸਰਕਾਰ ਦੇ ਕੰਮਾਂ ਨੂੰ ਵੇਖ ਕੇ ਬਿਲਕੁਲ ਲੋਕ ਨਾਲ ਜੁੜੇ ਨੇ। ਸ਼ਾਇਦ ਵੋਟਾਂ ਤੋਂ 4 ਦਿਨ ਬਾਅਦ ਰਿਜ਼ਲਟ ਹੈ, ਉਹ ਆਪਣੇ ਆਪ ਹੀ ਰਿਜ਼ਲਟ ਸਾਹਮਣੇ ਆ ਜਾਣਾ। ਲੋਕ, ਮੈਂ ਤਰਨਤਾਰਨ ਜਾ ਕੇ ਆਇਆ, ਤਰਨਤਾਰਨ ਦੇ ਲੋਕ ਬਿਲਕੁਲ ਆਮ ਆਦਮੀ ਪਾਰਟੀ ਦੇ ਨਾਲ ਨੇ।
ਕੁਝ ਜਿਹੜੇ ਸ਼ਰਾਰਤੀ ਅਨਸਰ ਹੁੰਦੇ ਨੇ, ਅਸੀਂ ਉਹ ਕਰ ਦਾਂਗੇ, ਅਸੀਂ ਜੇ ਕਰ ਦਾਂਗੇ, ਚੰਗੇ ਕੰਮਾਂ ਦੀ ਉਹ ਵਿਰੋਧ ਕਰਦੇ ਨੇ। ਮੈਂ ਆਪਣੇ ਹਲਕੇ ਦੀ ਜੇ ਗੱਲ ਕਰੀਏ, ਉਹ ਵੀ ਤਰਨਤਾਰਨ ਦੇ ਨਾਲ ਜੁੜਦੀ ਹੈ। ਕਈ ਪਿੰਡਾਂ ਦੇ ਵਿੱਚ ਅਸੀਂ ਸਟੇਡੀਅਮ ਬਣਾਉਣ ਜਾ ਰਹੇ ਹਾਂ, ਉੱਥੇ ਦੂਸਰੀਆਂ ਪਾਰਟੀਆਂ ਵਾਲਿਆਂ ਨੂੰ ਤਕਲੀਫ ਹੋ ਰਹੀ। ਕਈ ਪਿੰਡਾਂ ਦੇ ਵਿੱਚ ਮੈਂ ਥੋੜੇ ਦਿਨਾਂ ਤੱਕ, ਆਪਾਂ ਕੱਲ ਤੋਂ ਉਦਘਾਟਨ ਸ਼ੁਰੂ ਕੀਤੇ ਨੇ, ਤਕਰੀਬਨ 44 ਪਿੰਡਾਂ ਦੇ ਵਿੱਚ ਜਿਹੜਿਆਂ ਦੇ ਲਿੰਕ ਸੜਕਾਂ ਨੇ, ਉਹ ਤਕਰੀਬਨ ਜੁੜੀਆਂ ਨੇ, 100 ਪਿੰਡ ਤੋਂ ਪਲੱਸ ਨਾਲ ਜੁੜੀਆਂ। ਉਹ ਕਈਆਂ ਪਿੰਡਾਂ 'ਚ ਮੈਂ ਦੇਖ ਰਿਹਾ ਆਵਾਜ਼ ਆ ਰਹੀ ਹੈ, ਜਿਹੜੇ ਕਾਂਗਰਸੀ ਹੈ ਜਾਂ ਦੂਸਰੀਆਂ ਪਾਰਟੀਆਂ ਦੇ, ਉਹ ਬਣਨੀਆਂ ਨਹੀਂ ਦੇਣੀ ਚਾਹੁੰਦੇ। ਕਈ ਪਿੰਡਾਂ 'ਚ ਅਸੀਂ ਮੁਹੱਲਾ ਕਲੀਨਿਕਾਂ ਲੈ ਕੇ ਆਏ ਸੀ, ਉਹ ਬਣਨੀਆਂ ਨਹੀਂ ਦੇਣੀਆਂ ਚਾਹੁੰਦੇ। ਕਈ ਪਿੰਡਾਂ 'ਚ ਡਿਸਪੈਂਸਰੀਆਂ ਬਣਾਈਆਂ ਨੇ, ਉਹ ਥਾਂ ਤੋਂ ਓਝਲ ਪਾ ਕੇ ਬਹਿ ਜਾਂਦੇ ਨੇ। ਦੂਸਰੀਆਂ ਪਾਰਟੀਆਂ ਵਾਲੇ ਚਾਹੁੰਦੇ ਨਹੀਂਗੇ ਵੀ ਆਮ ਆਦਮੀ ਪਾਰਟੀ ਜਾਂ ਸਰਕਾਰ ਕੋਈ ਕੰਮ ਕਰੇ। ਉਹ ਕਾਰਨ ਉਹਦੇ ਪਿੱਛੇ ਕੀ ਹੈ ਕਿ ਜੇ ਆਮ ਆਦਮੀ ਪਾਰਟੀ ਦੇ ਹੁੰਦਿਆਂ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਕੰਮ ਕਰ ਗਈ ਤੇ ਉਹਨਾਂ ਦਾ ਗ੍ਰਾਫ ਡਾਊਨ ਜਾਣਾ। ਉਹਨਾਂ ਦਾ ਗ੍ਰਾਫ ਬਿਲਕੁਲ ਡਾਊਨ ਜਾ ਚੁੱਕਾ ਹੈ। ਜਿਹੜੀ ਅਸਲ ਸੱਚਾਈ ਹੈ, ਜਿਹੜੀ ਵੇਖੋ ਸੱਚਾਈ ਹੈ, ਪੋਲੀਟੀਕਲ ਬੰਦੇ ਨੇ ਆਪੋ ਆਪਣੀ ਡਫਲੀ ਵਜਾਉਣੀ ਹੁੰਦੀ, ਪੋਲੀਟੀਕਲ ਬੰਦੇ ਨੇ ਆਪਣੀ ਪਾਰਟੀ ਨੂੰ ਜਿੰਦਾਬਾਦ ਕਹਿਣਾ ਹੁੰਦਾ। ਜਿਹੜੀ ਨਿਊਟਰਲ ਪਬਲਿਕ ਹੁੰਦੀ ਹੈ, ਤਕਰੀਬਨ 50% ਪਿੰਡ ਦੇ ਵਿੱਚ ਜਾਂ ਸ਼ਹਿਰ ਦੇ ਵਿੱਚ ਜਾਂ ਹਲਕੇ ਦੇ ਵਿੱਚ ਜਿਹੜੀ ਨਿਊਟਰਲ ਪਬਲਿਕ ਹੈ, ਉਹ ਨਿਊਟਰਲ ਪਬਲਿਕ ਦੀ ਆਵਾਜ਼ ਹੈ। ਨਿਊਟਰਲ ਪਬਲਿਕ ਪਰਚਿਆਂ ਤੋਂ ਪਰਚਾ ਮੁਕਤ ਹੈ। ਨਿਊਟਰਲ ਪਬਲਿਕ ਨੂੰ ਕਿਸੇ ਨੂੰ ਵਿਚੋਲਾ ਲੈ ਕੇ ਲੀਡਰ ਨੂੰ ਮਿਲਣ ਜਾਣਾ ਨਹੀਂ ਪੈ ਰਿਹਾ। ਨਿਊਟਰਲ ਪਬਲਿਕ ਨੂੰ ਕੋਈ ਕੰਮ ਕਰਾਉਣ ਵਾਸਤੇ, ਕੋਈ ਟਰਾਂਸਫਾਰਮ ਲਾਉਣ ਵਾਸਤੇ, ਕੋਈ ਥਾਣੇ 'ਚ ਕੰਮ ਕਰਾਉਣ ਵਾਸਤੇ ਜਾਂ ਹੋਰ ਕਿਸੇ ਵਿਭਾਗ 'ਚ ਕੰਮ ਕਰਾਉਣ ਨੂੰ ਕਿਸੇ ਨੂੰ ਕੋਈ ਰਿਸ਼ਵਤ ਦੇਣੀ ਨਹੀਂ ਪੈ ਰਹੀ। ਰਿਸ਼ਵਤ ਕਦੀ ਮੁਲਾਜ਼ਮ ਨਹੀਂ ਲੈਂਦੇ ਹੁੰਦੇ। ਰਿਸ਼ਵਤ ਦੀ ਗੱਲ ਕਰੀਏ ਤੇ ਰਿਸ਼ਵਤ ਜਿਹੜੇ ਪਾਰਟੀਆਂ ਨੇ ਛੱਡੇ, ਲੀਡਰਾਂ ਦੇ ਛੱਡੇ, ਪਹਿਲੀਆਂ ਪਾਰਟੀਆਂ ਦੀਆਂ, ਪਹਿਲੀਆਂ ਜਿਹੜੀਆਂ ਰਹਿ ਚੁੱਕੀਆਂ ਸਰਕਾਰਾਂ, ਉਹਨਾਂ ਦੇ ਛੱਡੇ ਚਮਚੇ ਉਹਨਾਂ ਵਾਸਤੇ ਚੰਦਾ ਇਕੱਠਾ ਕਰਦੇ ਸੀ, ਉਹਨਾਂ ਲਈ ਮਹੀਨਾ ਇਕੱਠਾ ਕਰਦੇ ਤੇ ਬਦਨਾਮੀ ਕਿਹਨੂੰ ਦਿੱਤੀ ਜਾਂਦੀ ਸੀ? ਬਦਨਾਮੀ ਪ੍ਰਸ਼ਾਸਨ ਨੂੰ ਦਿੱਤੀ ਜਾਂਦੀ ਸੀ। ਉਹੀ ਪ੍ਰਸ਼ਾਸਨ ਹੈ, ਉਹੀ ਕੁਰਸੀਆਂ ਨੇ, ਉਹੀ ਦਫ਼ਤਰ ਨੇ, ਸਾਰੇ ਕੰਮ ਆਟੋਮੈਟਿਕ ਸਿਸਟਮ ਦੇ ਨਾਲ ਹੋ ਰਹੇ।
ਅੱਜ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਜਲੰਧਰ ਵਿਖੇ ਬਿਜਲੀ ਦੇ ਸੁਧਾਰਾਂ ਦੇ ਲਈ ਬਹੁਤ ਵੱਡੇ ਉਦਘਾਟਨ ਜਿਹੜੇ ਆ ਹਜ਼ਾਰਾਂ ਕਰੋੜਾਂ ਦੇ ਕੰਮਾਂ ਦੇ ਉਹ ਕਰਨ ਜਾ ਰਹੇ ਆ। ਔਰ ਉਸੇ ਹੀ ਲੜੀ ਦੇ ਤਹਿਤ ਕਾਦੀਆਂ ਵਿੱਚ ਅੱਜ ਅਸੀਂ ਜਿਹੜੇ 10 ਨਵੇਂ ਟਰਾਂਸਫਾਰਮਰ ਜਿਹੜੇ ਆ ਉਹ ਲਾਏ ਜਾ ਰਹੇ ਨੇ ਔਰ ਤਕਰੀਬਨ 8 ਕਰੋੜ ਰੁਪਏ ਦੇ ਕੰਮ ਜਿਹੜੇ ਆ ਕਾਦੀਆਂ ਜਿਹੜੀ ਸਬ ਡਿਵੀਜ਼ਨ ਆ ਇਹ ਬਿਜਲੀ ਦੀ, ਉਹਦੇ 'ਚ ਜਿਹੜੇ ਆ ਉਹ ਕੀਤੇ ਜਾ ਰਹੇ ਆ, ਜਿਹਦੇ ਵਿੱਚ ਵੱਖ-ਵੱਖ ਟਰਾਂਸਫਾਰਮਰ ਲੱਗਣਗੇ, ਨਵੀਆਂ ਲਾਈਨਾਂ ਪੈਣਗੀਆਂ ਔਰ ਹੋਰ ਵੀ ਜਿਹੜੇ ਬਿਜਲੀ ਦੇ ਸੁਧਾਰ ਆ ਉਹਦਾ ਨਿਰੰਤਰ ਕੰਮ ਜਿਹੜਾ ਵਾ ਉਹ ਬੜੇ ਸੁਚੱਜੇ ਢੰਗ ਨਾਲ ਜਿਹੜਾ ਉਹ ਕੀਤਾ ਜਾਊ। ਇਸ ਤੋਂ ਇਲਾਵਾ 10 ਟਰਾਂਸਫਾਰਮਰ ਤੇ ਕਾਦੀਆਂ ਸ਼ਹਿਰ 'ਚ ਹੀ ਲੱਗ ਰਹੇ ਆ। ਉਹਦੇ ਤੋਂ ਇਲਾਵਾ ਜਿੱਥੇ-ਜਿੱਥੇ ਵੀ ਲੋੜ ਮਹਿਸੂਸ ਹੋਊਗੀ, ਵਾਇਬਿਲਟੀ ਮਹਿਸੂਸ ਹੋਊਗੀ, ਉੱਥੇ ਪਿੰਡਾਂ ਵਿੱਚ ਵੀ ਲਾਵਾਂਗੇ ਔਰ ਬਿਜਲੀ ਦੀਆਂ ਨਵੀਆਂ ਤਾਰਾਂ ਵੀ ਪੈਣਗੀਆਂ। ਜਿੱਥੇ ਲੰਬੀਆਂ ਲਾਈਨਾਂ ਨੇ ਉਹਨਾਂ ਨੂੰ ਸ਼ਾਰਟ ਕੀਤਾ ਜਾਊਗਾ ਤਾਂ ਕਿ ਜਿਹੜੇ ਟਰਾਂਸਮਿਸ਼ਨ ਲਾਸ ਹੁੰਦੇ ਆ ਜਾਂ ਜਦੋਂ ਕੋਈ ਆਉਂਦੀ ਹਨੇਰੀ ਆਉਂਦੀ ਆ ਜਾਂ ਉਸ ਤਰ੍ਹਾਂ ਦਾ ਕੋਈ ਬਿਜਲੀ ਖਰਾਬ ਹੋ ਜਾਂਦੀ ਫਟਾਫਟ, ਜਦੋਂ ਦੂਰ ਦੀਆਂ ਲਾਈਨਾਂ ਹੁੰਦੀਆਂ, ਉਹ ਚੇਂਜ ਕੀਤੀਆਂ ਜਾਣਗੀਆਂ। ਔਰ ਅਸੀਂ ਹੋਰ ਵੀ ਪਲਾਨ ਕਰ ਰਹੇ ਹਾਂ ਕਿ ਇੱਕ ਸਬ ਸਟੇਸ਼ਨ ਜਿਹੜਾ ਵਾ ਹੋਰ ਕਾਦੀਆਂ ਦੇ ਵਿੱਚ ਲੈ ਕੇ ਆਈਏ, ਤਾਂ ਕਿ ਜਿਸ ਤਰ੍ਹਾਂ ਅਸੀਂ ਕੋਟ ਧੰਦਲ 'ਚ ਇੱਕ 66 ਕੇਵੀ ਦਾ ਸਬ ਸਟੇਸ਼ਨ ਸ਼ੁਰੂ ਹੋਇਆ ਸੀ, 30-40 ਪਿੰਡਾਂ ਦਾ ਕਾਫੀ ਉਹਦੇ ਨਾਲ ਸੁਧਾਰ ਹੋਇਆ, ਪਰ ਫਿਰ ਵੀ ਸਾਡੇ ਜਿਹੜੇ ਬੇਠ ਇਲਾਕੇ ਦੇ ਪਿੰਡ ਨੇ ਉਹਨਾਂ ਨੂੰ ਕਾਫੀ ਜਿਹੜਾ ਖਾਸ ਕਰਕੇ ਧੁੱਸੀ ਦੇ ਉੱਤੇ ਨੇ ਉਹਨਾਂ ਨੂੰ ਕਾਫੀ ਲਵਾਇਆ ਪੈ ਜਾਂਦਾ ਆ ਔਰ ਕਾਫੀ ਬਿਜਲੀ ਦਾ ਜਿਹੜਾ ਵਾ ਉੱਥੇ ਉਹਨਾਂ ਨੂੰ ਕਠਿਨਾਈਆਂ ਆ ਰਹੀਆਂ। ਸੋ ਉਹਨੂੰ ਮੁੱਖ ਰੱਖਦੇ ਹੋਏ ਇੱਕ ਸਬ ਸਟੇਸ਼ਨ ਜਿਹੜਾ ਉਹਨਾਂ ਪਿੰਡਾਂ ਦੇ ਵਿੱਚ ਅਸੀਂ ਆਉਣ ਵਾਲੇ ਸਮੇਂ 'ਚ ਮੈਂ ਐਕਸੀਅਨ ਸਾਹਿਬ ਨੂੰ ਬੇਨਤੀ ਕੀਤੀ ਆ ਕਿ ਪ੍ਰਪੋਜ਼ਲ ਬਣਾ ਕੇ ਅਸੀਂ ਮਿਨਿਸਟਰ ਸਾਹਿਬ ਕੋਲ ਲੈ ਕੇ ਜਾਈਏ ਔਰ ਇਹ ਬਿਜਲੀ ਦੇ ਸੁਧਾਰ ਜਿਹੜੇ ਆ, ਬਿਜਲੀ ਕ੍ਰਾਂਤੀ ਅੱਜ ਤੋਂ ਸ਼ੁਰੂ ਹੋ ਰਹੀ ਆ ਤੇ ਇਹਨੂੰ ਅਸੀਂ ਆਪਣੇ ਹਲਕੇ 'ਚ ਵੀ ਇਹਦਾ ਵੱਧ ਤੋਂ ਵੱਧ ਲਾਹਾ ਲਿਆ ਜਾਵੇ। 8 ਕਰੋੜ ਰੁਪਇਆ ਜਿਹੜਾ ਵਾ ਉਹ ਇਕੱਲਾ ਹੀ ਕਾਦੀਆਂ ਦਾ ਮਨਜ਼ੂਰ ਹੋਇਆ ਔਰ ਜਿਹੜੀ ਧਾਰੀਵਾਲ ਡਿਵੀਜ਼ਨ ਆ ਉਹਦੇ ਅਲੱਗ ਨੇ, ਉਹਦੀ ਅਜੇ ਅਸੈਸਮੈਂਟ ਅਸੀਂ ਕਰਕੇ ਜਿਹੜਾ ਵਾ ਉਹ ਮੈਂ ਕਿਉਂਕਿ ਅੱਜ ਦਾ ਜਿਹੜਾ ਇੱਥੇ ਦਾ ਵਾ 8 ਕਰੋੜ ਰੁਪਇਆ ਕਾਦੀਆਂ ਹਲਕੇ ਲਈ ਮਨਜ਼ੂਰ ਹੋਇਆ। ਬਿਲਕੁਲ ਜੀ, ਸਾਰੇ ਵਾਅਦੇ ਲਗਭਗ ਪੂਰੇ ਕੀਤੇ ਗਏ ਆ, ਸਿਰਫ ਇੱਕ ਵਾਅਦਾ ਜਿਹੜਾ ਵਾ ਉਹ ਪੈਂਡਿੰਗ ਆ, ਜਿਹੜਾ 1000 ਰੁਪਇਆ ਬੀਬੀਆਂ ਨੂੰ ਦੇਣ ਵਾਲਾ ਸੀ, ਉਹ ਵੀ ਮਾਨ ਸਾਹਿਬ ਨੇ ਅਨਾਉਂਸ ਕਰਤਾ ਕਿ ਜਿਹੜਾ ਅਗਲਾ ਬਜਟ ਹੋਏਗਾ ਪੰਜਾਬ ਦਾ ਉਹਦੇ ਵਿੱਚ ਉਹਦੀ ਪ੍ਰੋਵੀਜ਼ਨ ਜਿਹੜੀ ਉਹ ਰੱਖ ਲਈ ਗਈ ਹੈ। ਸੋ ਅਗਲੇ ਬਜਟ ਤੋਂ ਅਗਲੇ ਸਾਲ ਤੋਂ ਜਿਹੜਾ ਵਾ ਉਹ ਵੀ 1000 ਰੁਪਇਆ ਸਾਡੀਆਂ ਬੀਬੀਆਂ ਨੂੰ ਜਿਹੜਾ ਉਹ ਮਿਲਣਾ ਸ਼ੁਰੂ ਹੋ ਜਾਏਗਾ। ਔਰ ਜਿੱਦਣ ਉਹ ਸ਼ੁਰੂ ਹੋ ਗਿਆ ਫਿਰ ਸਾਡੇ ਜਿੰਨੀਆਂ ਸਾਡੀਆਂ ਗਰੰਟੀਆਂ ਸੀਗੀਆਂ, ਚਾਹੇ ਬਿਜਲੀ ਦੀ ਹੋਵੇ ਉਹ ਤਾਂ ਪਹਿਲੇ ਤੇ 3.5 ਸਾਲ ਤੋਂ ਚੱਲ ਰਹੀ ਆ, ਚਾਹੇ ਹੈਲਥ ਦੀ ਹੋਵੇ ਉਹ ਵੀ ਤੁਸੀਂ ਹੈਲਥ ਦੇ ਸੁਧਾਰ ਦੇਖ ਲਏ, ਚਾਹੇ ਸਕੂਲਾਂ ਦੀ ਸਿੱਖਿਆ ਦੀ ਹੋਵੇ ਉਹ ਵੀ ਤੁਸੀਂ ਸਾਰੇ ਸੁਧਾਰ ਦੇਖ ਲਏ, EMPLOYMENT ਦੀ ਹੋਵੇ ਉਹ ਵੀ ਤੁਸੀਂ ਦੇਖ ਲਓ, 55,000 ਤੋਂ ਵੱਧ ਨੌਕਰੀਆਂ ਪੰਜਾਬ ਸਰਕਾਰ ਨੇ ਦੇ ਦਿੱਤੀਆਂ ਨੇ। ਔਰ ਇੱਕੋ ਹੀ ਗਰੰਟੀ ਜਿਹੜੀ ਆ ਉਹ ਰਹਿ ਗਈ ਸੀਗੀ, ਉਹ ਵੀ ਜਿਹੜੀ ਆਉਣ ਵਾਲੇ ਸਮੇਂ 'ਚ ਪੂਰੀ ਹੋਊਗੀ। ਸੋ ਜੋ ਅਸੀਂ ਲੋਕਾਂ ਨਾਲ ਵਾਅਦੇ ਕੀਤੇ ਸੀ, ਜੋ ਗਰੰਟੀਆਂ ਦਿੱਤੀਆਂ ਸੀ, ਇੱਕ ਇੱਕ ਕਰਕੇ ਸਾਰੀਆਂ ਪੂਰੀਆਂ ਕਰਕੇ ਤੇ ਫੇਰ ਹੀ ਅਸੀਂ ਚੋਣਾਂ 'ਚ ਜਾਵਾਂਗੇ।
ਤੇ ਸਰ 10 ਟਰਾਂਸਫਾਰਮਰ ਲੱਗਣ ਦਾ ਕੰਮ ਅੱਜ ਸ਼ੁਰੂ ਹੋਇਆ ਹੈ ਕਾਦੀਆਂ ਸ਼ਹਿਰ ਦੇ ਵਿੱਚ, ਉਹ ਕੰਟੀਨਿਊਸਲੀ ਚੱਲੇਗਾ ਜੀ, ਵਿੱਚ ਕੋਈ ਰੋਕ ਨਹੀਂ ਆਏਗੀ ਤੇ ਹਫਤੇ ਦੇ ਵਿੱਚ ਜਾਂ 5 ਦਿਨ ਦੇ ਵਿੱਚ ਅਸੀਂ ਇੱਕ ਟਰਾਂਸਫਾਰਮਰ ਲਾ ਦਿੰਦੇ ਹਾਂ ਤੇ ਉਹੀ ਲਗਭਗ 1.5-2 ਮਹੀਨੇ ਦੇ ਵਿੱਚ ਅਸੀਂ 8 ਦੇ 8 ਜਿਹੜੇ ਟਰਾਂਸਫਾਰਮਰ ਆ ਉਹ ਇੰਸਟਾਲ ਕਰ ਦਾਂਗੇ। ਕੋਈ ਪਰੇਸ਼ਾਨੀ ਨਹੀਂ ਹੈ ਜੀ, ਜੇ ਫਿਰ ਵੀ ਕਿਸੇ ਨੂੰ ਕੋਈ ਲੱਗਦੀ ਹੈ ਦਿੱਕਤ ਤੇ ਸਾਡੇ ਧਿਆਨ 'ਚ ਲਿਆਓ, ਸੇਖਵਾਂ ਸਾਹਿਬ ਦੇ ਧਿਆਨ 'ਚ ਲਿਆਓ, ਉਸੇ ਵੇਲੇ ਹੱਲ ਕੀਤਾ ਜਾਏਗਾ।